ਸਰ, ਅੱਜ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਵਸ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਹੱਲੇ ਵਿਖੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਜਨਮ ਦਿਨ ਬਾਰੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੈਂ ਯੁੱਧਵੀਰ ਸਿੰਘ, ਸੇਵਾਦਾਰ ਸ਼੍ਰੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ, ਬਹੁਤ ਖੁਸ਼ੀ ਨਾਲ ਤੁਹਾਡੇ ਸਾਰਿਆਂ ਨੂੰ ਮੈਂ ਇਹ ਸੁਨੇਹਾ ਦੇ ਰਿਹਾ ਕਿ ਲਗਭਗ ਕਈਆਂ ਦਿਨਾਂ ਤੋਂ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸੇਵਾ ਵਿੱਚ ਸਾਰੀ ਸੰਗਤੀ ਦਿਲੋਂ, ਤਨੋਂ, ਮਨੋਂ ਤੇ ਧਨੋਂ ਹੋ ਕੇ ਗੁਰੂ ਨਾਭਾ ਦਾਸ ਜੀ ਦੀ ਸੱਤ ਤਰੀਕ ਨੂੰ ਸ਼ੋਭਾ ਯਾਤਰਾ ਨੂੰ ਕਾਮਯਾਬ ਕੀਤਾ। ਔਰ ਇਹ ਮਹੀਨਾ ਹੀ ਇੱਕ ਇੱਦਾਂ ਦਾ ਹੈ। ਇਸ ਤੋਂ ਪਹਿਲੇ ਰਾਮਨਵਮੀ ਦੀ, ਉਸ ਤੋਂ ਪਹਿਲੇ ਸ਼੍ਰੀ ਗੁਰੂ ਰਵਿਦਾਸ ਜੀ ਦੀ, ਫਿਰ ਰਾਮਨਵਮੀ ਦੀ, ਫਿਰ ਨਾਭਾ ਦਾਸ ਜੀ ਦੀ ਔਰ ਹਨੂਮਾਨ ਜੀ ਦੀ ਸ਼ੋਭਾ ਯਾਤਰਾ ਗੁਰਦਾਸਪੁਰ ਤੋਂ ਨਿਕਲੀ ਹਨ। ਔਰ ਚਲੋ ਖੁਸ਼ ਤੇ ਹੁੰਦੇ ਹੀ ਆ ਸਾਰੇ। ਇਹ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸ਼ਹਿਰ ਵਾਸੀਆਂ ਨੇ ਤੇ ਇਲਾਕਾ ਵਾਸੀਆਂ ਨੇ ਜਿਹੜੇ ਸ਼ੋਭਾ ਯਾਤਰਾ ਨੂੰ ਦੇਖਿਆ, ਲਾਈਵ ਟੈਲੀਕਾਸਟ ਵੀ ਦੇਖਿਆ, ਉਹਨਾਂ ਪ੍ਰਸ਼ੰਸਾ ਕੀਤੀ ਹੈ ਕਿ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ ਸੱਤ ਤਰੀਕ ਦੀ ਸ਼ੋਭਾ ਯਾਤਰਾ ਸਭ ਤੋਂ ਵੱਡੀ ਪੀਸਫੁਲੀ ਸ਼ਾਂਤੀਪੂਰਵਕ ਇਹ ਯਾਤਰਾ ਨਿਕਲੀ ਹੈ। ਇਸ ਕਰਕੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਤੇ ਖਾਸ ਕਰਕੇ ਪਿੰਡ ਹੱਲਾ ਚਾਹੀਆ ਦੇ ਇਹ ਬੱਚੇ ਜਿਹੜੇ ਲਾਗੇ ਖੜੇ ਨੇ, ਇਹਨਾਂ ਦੀ ਅਣਥੱਕ ਮਿਹਨਤ ਕਰਕੇ ਇਹ ਸ਼ੋਭਾ ਯਾਤਰਾ ਕਾਮਯਾਬ ਹੋਈ ਹੈ। ਔਰ ਕੱਲ੍ਹ ਤੇਰਾਂ ਤਰੀਕ ਸੀ, ਸਿੱਖ ਕੌਮ ਦੇ ਬਾਨੀ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਿਨ ਸੀਗਾ, ਜਿਨ੍ਹਾਂ ਨੇ ਕਿ ਸਿੱਖ ਕੌਮ ਦੀ ਸਥਾਪਨਾ ਕੱਲ੍ਹ ਦੇ ਦਿਨ ਤੇ ਵਿਸਾਖੀ ਵਾਲੇ ਦਿਨ ਕੀਤੀ ਸੀ। ਉਹ ਵਿਸਾਖੀ ਨਿਕਲੀ ਹੈ, ਅੱਜ ਵੀ ਵਿਸਾਖੀ ਆ। ਤਿੰਨ ਦਿਨ ਪਹਿਲਾਂ ਵਿਸਾਖੀ ਚੱਲਦੀ ਰਹੀ, ਅਜੇ ਵੀ ਤਿੰਨ ਦਿਨ ਪੰਡੋਰੀ ਧਾਮ 'ਚ ਮੇਲੇ ਲੱਗਦੇ ਆ। ਔਰ ਪੰਡੋਰੀ ਧਾਮ ਦੇ ਜਿਹੜੇ ਉ- ਉੱਥੋਂ ਦੇ ਅਧਿਅਕਸ਼ ਨੇ ਰਘਬੀਰ ਦਾਸ ਜੀ, ਉਹ ਵੀ ਕੱਲ੍ਹ ਗੁਰਦਾਸਪੁਰ ਦੇ ਵਿੱਚ ਆ ਕੇ ਕਾਫੀ ਉਹਨਾਂ ਨੇ ਸਮਝਾਇਆ ਸਾਰੀ ਸੰਗਤ ਨੂੰ ਕਿ ਇਹ ਦਿਨ ਬੜੇ ਭਾਗਾਂ ਵਾਲੇ ਦਿਨ ਨੇ, ਬੜੀਆਂ ਕੁਰਬਾਨੀਆਂ ਕਰਕੇ ਇਹ ਦੇਸ਼ ਵੀ ਆਜ਼ਾਦ ਹੋਇਆ ਤੇ ਸਿੱਖ ਕੌਮ ਨੇ ਹੀ ਹਿੰਦੂਇਜ਼ਮ ਦੀ ਲਾਜ ਰੱਖੀ। ਅਦਰਵਾਈਜ਼ ਜੇ ਗੁਰੂ ਤੇਗ ਬਹਾਦਰ ਜੀ ਕੁਰਬਾਨੀ ਨਾ ਦਿੰਦੇ, ਗੁਰੂ ਗੋਬਿੰਦ ਸਿੰਘ ਜੀ ਫਾਈਟ ਨਾ ਕਰਦੇ, ਉਹਨਾਂ ਦੇ ਬੱਚੇ, ਉਹਨਾਂ ਦੇ ਸਾਥੀ ਫਾਈਟ ਨਾ ਕਰਦੇ, ਤਾਂ ਹੋ ਸਕਦਾ ਅੱਜ ਹਿੰਦੁਸਤਾਨ ਦੇ ਵਿੱਚ ਸਾਰੇ ਮੁਸਲਮਾਨ ਹੀ ਹੁੰਦੇ। ਇਹ ਉਹਨਾਂ ਦੀ ਕੁਰਬਾਨੀਆਂ ਕਰਕੇ ਅਸੀਂ ਸਾਰੇ ਹਿੰਦੂ ਆ, ਜਿਸ ਕਰਕੇ ਮੰਦਿਰ ਵੀ ਬਣੇ, ਗੁਰਦੁਆਰੇ ਵੀ ਬਣੇ, ਮਸੀਤਾਂ ਵੀ ਬਣੀਆਂ ਤੇ ਸਾਰਾ ਕੁਝ ਇੱਥੇ ਐਸਟੈਬਲਿਸ਼ ਆ। ਅਦਰਵਾਈਜ਼ ਸਿਰਫ ਮੁਸਲਮਾਨਾਂ ਦੀਆਂ ਮਸੀਤਾਂ ਹੀ ਲੱਗਦੀਆਂ ਸੀ। ਉਸ ਤੋਂ ਬਾਅਦ ਅੱਜ ਚੌਦਾਂ ਤਰੀਕ ਹੈ। ਚੌਦਾਂ ਤਰੀਕ ਨੂੰ ਵੀ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਲੈਵਲ ਦਾ ਸਾਡੇ ਵਿੱਚੋਂ ਇੱਕ ਪੈਗੰਬਰ ਪੈਦਾ ਹੋਇਆ ਜਿਹਦਾ ਨਾਮ ਹੈ doctor B R Ambedkar. Doctor B R Ambedkar ਸਾਡੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਵੀ ਨੇ ਔਰ ਸ਼ਡਿਊਲ ਕਾਸਟਾਂ ਦੇ ਵਿੱਚੋਂ ਇੱਕ ਹੋਣਹਾਰ ਇਨਸਾਨ ਵੀ ਹੋਏ ਆ, ਜਿਨ੍ਹਾਂ ਨੇ ਕਿ ਸੰਵਿਧਾਨ ਵਿੱਚ ਇਹ ਲਿਖ ਦਿੱਤਾ ਕਿ ਰਾਈਟ ਟੂ ਇਕੁਐਲਿਟੀ, ਕਿ ਅਸੀਂ ਸਭ ਬਰਾਬਰ ਆ, ਰਾਈਟ ਟੂ ਲਿਬਰਟੀ, ਕਿ ਸਾਰਿਆਂ ਨੂੰ ਆਜ਼ਾਦੀ ਆ, ਔਰ ਰਾਈਟ ਟੂ ਐਜੂਕੇਸ਼ਨ, ਸਾਰਿਆਂ ਨੂੰ ਪੜ੍ਹਨ ਦਾ ਅਧਿਕਾਰ ਹੈ, ਔਰ ਰਾਈਟ ਟੂ ਰਿਲੀਜਨ, ਸਾਰਿਆਂ ਨੂੰ ਆਪਣੇ ਆਪਣੇ ਧਰਮ ਮਨਾਉਣ ਦਾ ਅਧਿਕਾਰ ਹੈ। ਸੋ ਉਸੇ ਸੰਬੰਧ ਵਿੱਚ ਹੀ ਅੱਜ ਚੌਦਾਂ ਅਪ੍ਰੈਲ ਨੂੰ ਅਸੀਂ ਸਾਰੇ ਹੀ ਰਲ ਮਿਲ ਕੇ ਸ਼੍ਰੀ ਗੁਰੂ ਨਾਭਾ ਦਾਸ ਦੇ ਮੰਦਿਰ ਪਿੰਡ ਹੱਲੇ ਦੇ ਵਿੱਚੋਂ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਦਿਨ ਮਨਾ ਰਹੇ ਹਾਂ ਔਰ ਉਹਨਾਂ ਨੂੰ ਸ਼ਰਧਾਂਜਲੀ ਅ, ਅਰਪਿਤ ਕਰ ਰਹੇ ਹਾਂ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਦਲਿਤ ਸਮਾਜ ਜਿਹੜਾ ਉਹ ਬਰਾਬਰੀ ਤੇ ਚੱਲ ਰਿਹਾ ਔਰ ਆਪਣੇ ਦਿਨ ਮਨਾ ਰਿਹਾ। ਪੜ੍ਹੇ ਲਿਖੇ ਅਫਸਰ ਵੀ ਨੇ, ਨੌਜਵਾਨ ਵੀ ਨੇ, ਚੰਗੇ ਰੋਟੀਆਂ ਵੀ ਖਾ ਰਹੇ ਆ, ਉਹਨਾਂ ਦੀ ਬਦੌਲਤ ਨੌਕਰੀਆਂ ਵੀ ਮਿਲੀਆਂ ਨੇ। ਔਰ ਉਹਨਾਂ ਨੇ ਇੱਕ ਪੱਚੀ ਪਰਸੈਂਟ ਦਾ ਰਿਜ਼ਰਵੇਸ਼ਨ ਕੋਟਾ ਵੀ ਰੱਖਿਆ ਸੀ ਕਿ ਜਿਹੜੇ ਲੋਕ ਗਰੀਬ ਨੇ, ਜਿਹੜੇ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਸਕਦੇ, ਉਹ ਸਪੈਸ਼ਲ ਸੌ ਦੇ ਵਿੱਚੋਂ ਪੱਚੀ ਬੰਦੇ ਉਹਨਾਂ ਨੂੰ ਰਿਆਇਤ ਦੇ ਕੇ ਬਰਾਬਰ ਕਰਨਾ। ਔਰ ਉਹ ਪੱਚੀਆਂ ਦੇ ਵਿੱਚੋਂ ਹੀ ਉਹਨਾਂ ਨੇ ਅੱਗੇ ਜਾਗ ਲੱਗਾ। ਅੱਜ ਮਹਾਰਾਜ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਆਜ਼ਾਦ ਮੁਲਕ ਦੇ ਵਾਸੀ ਹਾਂ ਤੇ ਬਰਾਬਰ ਦੇ ਜੀਵਨ ਜੀ ਰਹੇ ਹਾਂ, ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਚਾਹੇ ਕੋਈ ਜਨਰਲ ਆ, ਚਾਹੇ ਕੋਈ ਐਸਸੀ ਆ, ਸਾਰੇ ਬਰਾਬਰ ਨੇ। ਔਰ ਅੱਜ ਅਸੀਂ ਕੋਟੀ ਕੋਟੀ ਨਮਨ ਕਰ ਰਹੇ ਹਾਂ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਕਿ ਜਿਨ੍ਹਾਂ ਨੇ ਇਹ ਸੰਵਿਧਾਨ ਲਾਗੂ ਕਰਕੇ ਤੇ ਸਾਡੇ ਲੋਕਾਂ ਨੂੰ ਬਰਾਬਰੀ ਦਾ ਅਧਿਕਾਰ ਦਿੱਤਾ, ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ। ਮੈਨੂੰ ਇਹ ਵੀ ਪਤਾ ਕਿ ਜਦੋਂ ਸਾਡਾ ਦੇਸ਼ ਆਜ਼ਾਦ ਨਹੀਂ ਸੀ, ਸਾਡਾ ਸੰਵਿਧਾਨ ਨਹੀਂ ਸੀ, ਤੇ ਦਲਿਤਾਂ ਨੂੰ, ਗਰੀਬਾਂ ਨੂੰ ਅੱਵਲ ਤਾਂ ਉਹਨਾਂ ਕੋਲ ਹੁੰਦਾ ਹੀ ਕੱਖ ਨਹੀਂ, ਤੇ ਜੇ ਕੋਈ ਮਾੜੀ ਮੋਟੀ ਜ਼ਮੀਨ ਕੋਈ ਕਨਾਲ ਦੋ ਤਿੰਨ ਚਾਰ ਲੈ ਵੀ ਲੈਂਦਾ ਸੀ, ਕੋਈ ਕਿੱਲਾ ਲੈ ਲੈਂਦਾ ਸੀ, ਪਰ ਉਹਦੇ ਨਾਂ ਤੇ ਰਜਿਸਟਰੀ ਹੀ ਨਹੀਂ ਹੁੰਦੀ ਸੀ। ਔਰ ਅੱਜ ਉਹਨਾਂ ਦੀ ਬਦੌਲਤ ਇੱਕ ਕਾਨੂੰਨ ਪਾਸ ਕਰ ਦਿੱਤਾ ਸੀਗਾ ਡਾਕਟਰ ਅੰਬੇਦਕਰ ਨੇ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਕਿ ਸਭ ਨੂੰ ਰਾਈਟ ਹੈ, ਜੇ ਕੋਈ ਜ਼ਮੀਨ ਖਰੀਦਣਾ ਚਾਹੁੰਦਾ ਹੈ, ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦਾ ਹੈ, ਤੇ ਉਹ ਖਰੀਦ ਸਕਦਾ, ਕਿਸੇ ਨੂੰ ਕੋਈ ਮਨਾਹੀ ਨਹੀਂ। ਔਰ ਅਸੀਂ ਬਾਰ-ਬਾਰ ਇਹ ਸ਼ਬਦ ਮੈਂ ਕਹਿ ਰਿਹਾ ਕਿ ਸ਼- ਉਹਨਾਂ ਦੀ ਬਦੌਲਤ, ਡਾਕਟਰ ਬੀ ਆਰ ਅੰਬੇਦਕਰ ਦੀ ਬਦੌਲਤ ਅੱਜ ਅਸੀਂ ਸਾਰੇ ਹੀ ਦੁਨੀਆ ਦੇ ਵਿੱਚ ਰਲੇ ਹਾਂ। ਸਾਡੇ ਲੋਕੀ ਬਾਹਰ ਵੀ ਨੇ, ਹਿੰਦੁਸਤਾਨ 'ਚ ਵੀ ਨੇ, ਪੰਜਾਬ 'ਚ ਵੀ ਨੇ, ਬਰਾਬਰੀ ਦਾ ਕਿਸੇ ਨੂੰ ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ। ਤਾਂ ਅਸੀਂ ਉਹਨਾਂ ਦਾ ਸ਼ਰਧਾਂਜਲੀ ਦਿੰਦੇ ਹੋਏ ਪਰਮਾਤਮਾ ਕਰੇ ਇਹਨਾਂ ਦੀ ਜਿਹੜੀ ਕੌਮ ਹੈ ਉਹਨਾਂ ਨੂੰ ਹਰ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਰਲ ਮਿਲ ਕੇ ਸ਼ੋਭਾ ਯਾਤਰਾ ਕਰਦੇ ਰਹੀਏ, ਗੁਰੂ ਦੇ ਦਿਨ ਮਨਾਉਂਦੇ ਰਹੀਏ ਔਰ ਆਪਣੇ ਆਪ ਨੂੰ ਡਿਵੈਲਪ ਕਰਕੇ ਆਪਣੀ ਕੌਮ ਨੂੰ ਤਰੱਕੀ ਦੇ ਰਾਹ ਤੇ ਲਿਆਈਏ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰੀ ਫੇਰ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਆਪਣੀ ਸ਼ਰਧਾਂਜਲੀ, ਗੁਰੂ ਨਾਭਾ ਦਾਸ ਦੇ ਮੰਦਿਰ ਦੀ ਸਾਰੀ ਕਮੇਟੀ ਜਿਹੜੀ ਹੈ ਉਹ ਬੱਚਿਆਂ ਦੀ ਹੈ। ਔਰ ਇੱਕ ਗੱਲ ਮੈਂ ਖੁਸ਼ੀ ਨਾਲ ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਨ ਤੇ ਕਹਿ ਦਿੰਦਾ ਕਿ ਇਹਨਾਂ ਬੱਚਿਆਂ ਨੇ ਜਿੱਥੇ ਮੰਦਰ ਦੀ ਡਿਵੈਲਪਮੈਂਟ ਕੀਤੀ ਆ, ਜਿੱਥੇ ਲੰਗਰ ਲਾਏ ਨੇ, ਉੱਥੇ ਇਹਨਾਂ ਕੋਲੋਂ ਪੈਸੇ ਪਾ ਕੇ ਹੋਰ ਤੇ ਕੱਲ ਪਰਸੋਂ ਇੱਕ ਨਵਾਂ ਇਨਵਰਟਰ ਵੀ ਲਾਤਾ। ਜਦੋਂ ਬੱਤੀ ਚਲੇ ਜਾਂਦੀ ਸੀ ਤਾਂ ਬੜੀ ਦਿੱਕਤ ਹੁੰਦੀ ਸੀ ਔਰ ਮੰਦਰ ਦੇ ਵਿੱਚ ਇਨਵਰਟਰ ਲਾਤਾ। ਔਰ ਅੱਜ ਇਹਨਾਂ ਨੇ ਕੋਈ ਵੀਹ ਕੁ ਗੱਦੇ ਵੀ ਲਿਆਂਦੇ ਨੇ, ਜਿਹੜੇ ਕਿ ਸੰਗਤਾਂ ਉੱਥੇ ਆ ਕੇ ਆਰਾਮ ਨਾਲ ਬਹਿ ਸਕਦੀਆਂ ਨੇ। ਕੁਛ ਦਰੀਆਂ ਲਿਆਂਦੀਆਂ। ਮੈਂ ਇਹਨਾਂ ਬੱਚਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ, ਖਾਸ ਕਰਕੇ ਡਾਕਟਰ ਬੀ ਆਰ ਅੰਬੇਦਕਰ ਦੇ ਰਾਹਾਂ ਤੇ ਚੱਲ ਕੇ ਆਪਣੀ ਕੌਮ ਦੀ ਤਰੱਕੀ ਵਾਸਤੇ ਦਿਨ ਰਾਤ ਮਿਹਨਤ ਕਰਦੇ ਰਹਿਣ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ।